ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆਪਾਂ ਇਹ ਨਵੀਂ ਮਸ਼ੀਨ ਲੈਣ
ਬਹੁਤ ਸੋਹਣੀ ਗੱਲ ਆ।
ਇਹ ਮਸ਼ੀਨ ਲਈ ਆ ਬਾਬਾ ਜੀ ਦੇ ਆਸ਼ੀਰਵਾਦ ਨਾਲ, ਮਲਕੀਤ
ਆ ਬਾਬੇ ਨੇ ਆਸ਼ੀਰਵਾਦ ਦਿੱਤਾ।
ਆ ਸਾਰੇ ਵੀਰ ਭਰਾ ਨਾਲ ਆਏ ਆ।
ਇਹ ਬਾਬੇ ਦਾ ਆਸ਼ੀਰਵਾਦ ਲਓ
ਤੇ ਬਾਬਾ ਬਹੁਤ ਫੇਮਸ ਹੈ, ਜਿਹੜਾ ਵੀ ਇਹਦਾ ਆਸ਼ੀਰਵਾਦ ਲੈਂਦਾ ਹੈ ਤੇ ਉਹੀ ਸਕਸੈਸ ਹੋ ਜਾਂਦਾ।
ਹਾਂ, ਆਹ ਕੀਤੀ ਸਿਆਣੀ ਗੱਲ।
ਬਸ ਕੁੜੀ ਲੱਭਣ ਵਾਲੀ ਰਹਿ ਗਈ, ਕੋਈ ਕੁੜੀ ਕੁੜੀ ਲੱਭੇ ਤੇ।
ਮਹਾਂਪੁਰਖ ਵਿਆਹ ਕਰਾਉਂਦੇ ਨਹੀਂਗੇ।
ਇੰਦਰਪਾਲ।
ਅੱਜ ਮਸ਼ੀਨ ਦੀ ਲਈ ਹੈ ਡਿਲੀਵਰੀ, ਇੱਕ ਆਪਾਂ ਲਈ ਹੈ ਛੱਤੀ ਤੀਹ ਦੀ ਆ ਵੀਰ ਹੁਣਾਂ ਨੇ। ਮੈਂ ਉੱਥੇ ਜਾ ਨਹੀਂ ਪਾਇਆ, ਮੇਰੀ ਤਬੀਅਤ ਨਹੀਂ ਠੀਕ।
ਇੱਕ ਲੈਣਾ ਆਪਾਂ ਜੀ।
ਹਾਲੇ ਇੱਕ ਲੈਣਾ, ਉਹਦੀ ਲਵਾਂਗੇ ਚੌਦਾਂ ਪੰਦਰਾਂ ਤਰੀਕ ਨੂੰ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਓ ਜਾਓ। ਗੁਰਦੁਆਰੇ ਲੈ ਨਾ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੇ? ਅੱਜ ਹੈਗਾ ਅੱਜ ਇਹਦਾ ਆਖਰੀ ਦਿਨ। ਆਪਾਂ ਚੱਲੇ ਆ ਨਵਾਂ ਜੌਂਡੀਅਰ ਲੈਣ, ਸੌਰੀ ਨਵਾਂ ਛੱਤੀ ਤੀਹ ਲੈਣ। ਤੇ ਅੱਜ ਇਹਦੇ ਨਾਲ ਆਪਣਾ ਆਖਰੀ ਦਿਨ ਆ। ਇਹਨੇ ਬੜਾ ਸਾਥ ਦਿੱਤਾ ਆਪਣਾ, ਬਾਰਾਂ ਤੇਰਾਂ ਸਾਲ ਕਮਾਈਆਂ ਕੀਤੀਆਂ ਇਹਦੇ ਨਾਲ ਹੀ ਕੀਤੀਆਂ। ਹੁਣ ਚਲੋ ਇਹਨੂੰ ਕਟਾ ਕੇ ਤਾਂ ਨਵਾਂ ਲੈ ਆਉਣਾ। ਹੁਣ ਆਪਾਂ ਪਹੁੰਚ ਗਏ ਜੀ ਏਜੰਸੀ 'ਚ, ਆਹ ਖਲੋਤਾ ਤਿਆਰ। ਹੁਣ ਵੇਖਦੇ ਕੀ ਹਿਸਾਬ ਕਿਤਾਬ ਆ, ਕੀ ਟਾਈਮ ਟੂਮ ਲੱਗਦਾ ਵਾ। ਆਵਾਜ਼ ਥੋੜ੍ਹੀ ਜਿਹੀ ਘੱਟ ਨਿਕਲਦੀ ਨਾ ਅੱਜ ਨਾ, ਅੱਖ ਪੀੜ ਕਰ ਜਾਂਦੀ ਰਾਤ ਦੀ। ਆ ਚੇਤਨ ਵੀਰ ਨਾਲ ਆ ਸਾਰੇ ਖਲੋਤੇ, ਸਾਰੇ ਖਲੋਤੇ, ਮਤਲਬ ਕੁਛ ਉਧਰ ਟਰੈਕਟਰ ਦੇ ਪਿੱਛੇ ਖਲੋਤੇ, ਕੁਛ ਅੱਗੇ ਖਲੋਤੇ ਆ।
ਅੱਗੇ ਪਿੱਛੇ ਅੱਗੇ ਪਿੱਛੇ ਹੁੰਦਾ ਹੈਗਾ।
ਛੱਤੀ ਤੀਹ, ਛੱਤੀ ਸੌ ਦੋ, ਛੱਤੀ ਸੌ।
ਆਗਿਆ ਬਖਸ਼ੋ, ਜੋ ਜੀ ਉਦਰ ਤੇ ਆਵੇ ਸਭਾ ਜੀ ਪ੍ਰਣਾਮ ਚਿਤਾਵੇ, ਨਾਨਕ ਨਾਮ ਚੜ੍ਹਦੀ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਨਵਾਂ ਲਿਆਂਦਾ ਜੀ ਆਪਾਂ ਅੱਜ। ਉਹ ਆ ਗਿਆ ਚੇਤਨ ਮਿੱਠੇ ਦੇ ਡੱਬੇ ਲਈ। ਤੇ ਹੁਣ ਆਪਾਂ ਚੱਲੇ ਆ ਘਰ ਨੂੰ। ਸੁੱਖੇ
ਬੱਲੇ ਬੱਲੇ।
ਆ ਆਪਾਂ ਖਲੋਤੇ ਆ ਜੀ ਆ ਆਪਣੇ ਯਾਰ ਦੀ ਦੁਕਾਨ ਤੇ, ਇਹਦੀ ਦੁਕਾਨ ਆ।
ਹੁਣ ਇਹਦੇ ਕੋਲ ਉਲਟਾ ਠੰਡਾ ਪੀ ਗਿਆ ਨਾ।
ਹੁਣ ਇਹਦੇ ਕੋਲ ਠੰਡਾ ਪੀ ਕੇ ਜਾਣਾ ਵਾ। ਲੱਡੂ ਇਹਨੂੰ ਖਵਾਦੇ ਆ, ਠੰਡਾ ਇਹਨੂੰ ਪੀ ਕੇ ਜਾਣਾ। ਅਰੇ ਨਹੀਂ, ਵੀਡੀਓ ਡਾਲਤੇ अपन यूट्यूब पे, ਚੈਨਲ ਹੈ ਆਪ। ਉਹ ਜਵਾਕ ਬੈਠੇ ਆਪਣੇ ਸਾਰੇ ਟਰੈਕਟਰ ਤੇ। ਤੇ ਬਸ ਇੱਥੇ ਆ ਤੇ ਇੱਕ ਜਗ੍ਹਾ ਹੋਰ ਜਾਣਾ, ਫਿਰ ਆਪਾਂ ਚੱਲ ਜਾਣਾ ਘਰ ਨੂੰ। ਤੇ ਇਹ ਇਹਦੀ ਦੁਕਾਨ ਆ।
ਤੋਰੀ ਜੱਟ ਦਾ
ਹਾਂਜੀ।
ਆਹ ਪਤਾ ਨਹੀਂ ਕਿਉਂ।